ਨਾਮ ਸਿੰਘ।
ਕੀ ਮਾਮਲਾ ਹੈਗਾ ਜਿਹੜਾ ਤੁਹਾਡੇ ਬੇਟੇ ਦਾ?
ਮਾਮਲਾ ਅਸੀਂ ਇੱਥੇ ਲੈ ਕੇ ਆਏ ਜੀ ਸਵੇਰੇ ਅੱਠ ਵਜੇ ਨਾਲ ਤੇ ਇਹਨਾਂ ਦਾਖਲ ਕਰ ਲਿਆ ਵਾ। ਤਿੰਨ ਦਿਨ ਰੱਖ ਕੇ ਤੇ ਮੁੜ ਕੇ ਸਾਨੂੰ ਅੰਮ੍ਰਿਤਸਰ ਘੱਲਿਆ ਇਹਨਾਂ ਟਾਈਮ ਕਰਾਉਣ। ਦੋ ਦਿਨ ਉੱਥੇ ਘਲਾਉਂਦੇ ਰਹੇ।
ਐਮ ਆਰ ਆਈ ਕਰਾਈ।
ਐਮ ਆਰ ਆਈ ਤੇ ਮੁੜ ਕੇ ਆਂਦੇ ਵੀ ਕੱਲ ਸਾਨੂੰ ਆਂਦੇ ਆ ਵੇਲੇ ਇਹ ਵੇਲੇ ਦੀ ਗੱਲ ਹੈ, ਜਦੋਂ ਵਾਹਵਾ ਬੰਦੇ ਸੱਦ ਕੇ ਨਾ ਅੰਦਰ, ਇਹਨਾਂ ਤੇ ਆਖਿਆ ਵੀ ਇਹਦਾ ਆਪਰੇਸ਼ਨ ਹੋਣਾ ਵਾ, ਦਵਾਈ ਨਾਲ ਨਹੀਂ ਕੰਮ ਚੱਲਣਾ ਹੁਣ। ਅਸੀਂ ਕਿਹਾ ਚਲੋ ਕਰ ਦੋ ਆਪਰੇਸ਼ਨ, ਠੀਕ ਹੋਣਾ ਚਾਹੀਦਾ ਸਾਨੂੰ। ਇਹਨਾਂ ਆਖਿਆ ਕੋਈ ਗੱਲ ਨਹੀਂ ਹੁੰਦੀ, ਖਤਰੇ ਤੋਂ ਬਾਹਰ ਆ, ਆਪਰੇਸ਼ਨ ਕਰਾਂਗੇ, ਕੋਈ ਗੱਲ ਨਹੀਂ ਹੁੰਦੀ। ਇੱਕ ਹਜ਼ਾਰ ਰੁਪਈਆ ਇਹਨਾਂ ਕੱਲ ਲਿਆ ਵਾ ਜੀ।
ਮੈਡੀਸਨ ਦਾ ਵੱਖਰਾ।
ਬਾਕੀ ਵੱਖਰਾ, ਪਹਿਲੋਂ ਜਿਹੜਾ ਖਰਚਾ ਵੱਖਰਾ ਹੋਇਆ।
ਹਾਂਜੀ।
ਇਹਨਾਂ ਦੀ ਅਣਗਹਿਲੀ ਹੋਈ ਹੈ ਜੀ।
ਡਾਕਟਰ ਇੱਥੇ ਆਈ ਕੋਈ ਨਹੀਂ?
ਡਾਕਟਰ ਆਪ ਵੀ ਚੱਲ ਗਿਆ ਜੀ।
ਇਹਦੇ ਬੰਦੇ ਸੱਦੇ ਆ ਜੀ ਉਹਨਾਂ ਨੇ।
ਰਾਤ ਨੂੰ ਆਪ ਚੱਲ ਗਿਆ ਇੱਥੋਂ। ਅਸੀਂ ਆ ਡੀਕਦੇ ਰਹੇ ਨੌ
ਮਗਰੋਂ ਮੁੰ- ਮੁੰਡੇ ਵੀ ਆਏ, ਗੈ- ਗੈਂਗਸਟਰ ਆਏ ਇੱਥੇ, ਬੜੇ ਸੱਦੇ ਡਾਕਟਰ ਨੇ ਆਪ ਖੁਦ, ਤੇ ਡੈਥ ਹੋਈ ਹੈ ਜਦੋਂ ਸਵੇਰ ਸਵੇਰੇ, ਤੇ ਮੁੰਡੇ ਵੀ ਸੱਦੇ ਗਏ ਆ ਵੀ।
ਸੱਤ ਵਜੇ ਡੈਥ ਹੋ ਗਈ ਆ। ਸੱਦਦੇ ਰਹੇ, ਇਹ ਆਇਆ ਨਹੀਂਗਾ। ਫੋਨ ਬੜੇ ਕੀਤੇ, ਹੁਣ ਆਇਆ ਦਸ ਵਜੇ।
ਜਦੋਂ ਆਪਰੇਟ ਹੋਇਆ ਸੀ ਉਦੋਂ ਇਹ ਭੱਜ ਗਏ ਡਾਕਟਰ ਨਾਲ ਹੀ ਉਹਨਾਂ ਦੇ, ਤੇ ਬਾਅਦ ਚ ਆਇਆ ਨਹੀਂ ਉੱਥੇ। ਤੇ ਜਿਹੜਾ ਸਟਾਫ ਰੱਖਿਆ ਉਹ ਨਵਾਂ ਸਟਾਫ ਹੀ ਸਾਰਾ, ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ, ਤੇ ਉਸੇ ਕਰਕੇ ਇਦਾਂ ਹੋ ਗਿਆ।
ਕੀ ਮੰਗ ਕੀ ਕਰਦੇ ਆਪਾਂ?
ਇਹੀ ਹਾਂ, ਇਨਸਾਫ ਮੰਗਦੇ ਅਸੀਂ ਸਾਰੇ।
ਇਨਸਾਫ ਹੋਣਾ ਚਾਹੀਦਾ ਜੀ।
ਜਿਹਨਾਂ ਡੈਥ ਹੋਈ ਉਹਨਾਂ ਦਾ ਕੀ ਨਾਮ ਕੀ ਸੀ?
ਜਤਿੰਦਰ ਸਿੰਘ।
ਕੀ ਹੋਇਆ ਕੀ, ਕਿਵੇਂ ਹੈ ਡੈਥ ਹੋਈ?
ਉਹਨਾਂ ਨੂੰ ਬ੍ਰੇਨ ਅਟੈਕ ਆਇਆ।
ਹੂੰ।
ਅਸੀਂ ਇੱਥੇ ਹਸਪੀਟਲ 'ਚ ਲੈ ਕੇ ਆਏ ਆ, ਯੂਨਾਈਟਿਡ ਹਸਪੀਟਲ 'ਚ ਲੈ ਕੇ ਆਏ ਆ। ਇਹਨਾਂ ਨੇ ਸਾਨੂੰ ਪਹਿਲਾਂ ਐਮ ਆਈ ਆਰ ਕਰਵਾਈ, ਉਹਦੇ ਵਿੱਚ ਯਕੀਨ ਦਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ। ਦਵਾਈਆਂ ਨਾਲ ਤਿੰਨ ਚਾਰ ਦਿਨ ਇਲਾਜ ਚੱਲਿਆ ਵਾ। ਮੁੜ ਕੇ ਲਾਸਟ ਤੇ ਇਹਨਾਂ ਨੇ ਸਾਨੂੰ ਇੱਕ ਘੰਟੇ 'ਚ ਦੱਸਤਾ ਕਿ ਸ਼ਾਮਾਂ ਨੂੰ ਆਪਰੇਟ ਕਰਨਾ ਪੈਣਾ ਵਾ। ਅਸੀਂ ਇੱਕ ਵ- ਇੱਕ ਘੰਟੇ 'ਚ ਪੈਸਿਆਂ ਦਾ ਇੰਤਜ਼ਾਮ ਕੀਤਾ, ਇਹਨਾਂ ਨੂੰ ਦਿੱਤੇ, ਪਰ ਇਹਨਾਂ ਨੇ ਜਦੋਂ ਕਿ ਇਹਨਾਂ ਨੇ ਸਾਡੇ ਕੋਲ ਬਿਆਨ ਲਏ ਵੀ ਇਹਨਾਂ ਨੇ ਇਹ ਕਿਹਾ, ਸਾਡੇ ਕੋਲ ਸਾਈਨ ਕਰਾਏ ਕਿ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਵੀ ਕਿਹਾ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਦਸ ਦਿਨ ਵੀ ਕਬੂਲ ਕਰ ਲਏ ਕਿ ਹੋਸ਼ ਆ ਜਾਊਗੀ। ਜਦੋਂ ਇਹਨਾਂ ਨੇ ਆਪਰੇਟ ਕੀਤਾ, ਬਾਹਰ ਆਏ, ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਠੀਕ ਹੈ ਪੇਸ਼ੈਂਟ? ਕਹਿੰਦੇ ਠੀਕ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਖਤਰੇ ਤੋਂ ਬਾਹਰ ਆ। ਜਿਹੜੇ ਆਪਰੇਟ ਕਰਨ ਆਏ ਸੀ ਅੰਮ੍ਰਿਤਸਰੋਂ ਡਾਕਟਰ, ਉਹਨਾਂ ਨੇ ਕਿਹਾ ਨਸ ਫਟ ਗਈ ਆ, ਕੋਈ ਚਾਂਸ ਨਹੀਂ ਆ, ਪੰਜਾਹ ਪਰਸੈਂਟ ਚਾਂਸ ਆ। ਫਿਰ ਨਸ ਫਟੀ ਤੇ ਫਿਰ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਆਪਰੇਸ਼ਨ ਕਰਨ ਤੋਂ ਪਹਿਲਾਂ?
ਇਹ ਸਾਡੇ ਪੈਸੇ ਬਣਾਉਣ ਦੇ ਸੀ।
ਤੁਹਾਨੂੰ ਲੱਗਦਾ ਡਾਕਟਰ ਦੀ ਅਣਗਹਿਲੀ ਲੱਗਦੀ?
ਯਾਰ ਅਣਗਹਿਲੀ। ਫਿਰ ਸਾਢੇ ਛੇ ਵਜੇ ਦਾ ਸਾਢੇ ਛੇ ਵਜੇ ਦਾ ਸੀਰੀਅਸ ਹੋਇਆ ਵਾ।
ਪੈਸੇ ਬਣਾਉਣ ਦੇ।
ਡਾਕਟਰ ਹਸਪੀਟਲ ਚ ਹੈ ਨਹੀਂ, ਸਟਾਫ ਇਹਨਾਂ ਦਾ ਫੋਨ ਕਰਨ ਡਿਆ ਵਾ ਵੀ ਆ ਜਾਓ, ਆ ਜਾਓ। ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇਕਰ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ।
ਮੁੰਡੇ ਸੱਦੇ। ਮੁੰਡੇ ਸੱਦੇ।
ਆਉਣ ਤੋਂ ਪਹਿਲਾਂ ਇਹਨੇ ਮੁੰਡੇ ਸੱਦੇ, ਮੈਂ ਕਿ ਸੱਦੀ ਆ, ਮੇਰਾ ਘਰ ਉੱਜੜ ਗਿਆ ਦੇਖ ਗਿਆ ਗਾ ਸੱਦਦੇ।
ਕੀ ਮੰਗ ਕਰਦੇ ਆ?
ਮੈਂ ਇਹਨੂੰ ਕਿ ਹੋਰ ਕੋਈ ਹੋਰ ਕੋਈ ਗਰੀਬ ਨਾ ਫਸ ਜੇ।
ਇਹ ਸੱਚ ਦੱਸਿਆ ਕਰਨ, ਧੋਖੇ 'ਚ ਨਾ ਰੱਖਿਆ ਕਰਨ ਕਿਸੇ ਨੂੰ।
ਮੈਂ ਡਾਕਟਰ ਰਿਤੇਸ਼, ਯੂਨਾਈਟਿਡ ਹਸਪੀਟਲ। ਇਸ ਤਰ੍ਹਾਂ ਕੁਝ ਨਹੀਂ ਹੈਗਾ। ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਹੀ, ਜਿਸ ਜਿਹਦੇ ਨਾਲ ਮਰੀਜ਼ ਮੇਰੇ ਕੋਲ ਆਇਆ ਸੀ, ਇਹ ਬਿਲਕੁਲ ਬੇਹੋਸ਼ੀ ਦੀ ਹਾਲਤ 'ਚ ਹੀ ਆਇਆ ਸੀ ਮਰੀਜ਼ ਮੇਰੇ ਕੋਲ, ਤੇ ਇਹਨਾਂ ਨੂੰ ਅਸੀਂ ਇੰਟੂਬੇਟ ਕੀਤਾ, ਇਹਨਾਂ ਨੂੰ ਨੱਕ 'ਚ ਨਾਲੀ ਪਾਈ, ਪਿਸ਼ਾਬ ਦੀ ਨਾਲੀ ਪਾਈ, ਇਹਨਾਂ ਦੀ ਜਾਨ ਬਚਾਈ। ਉਸ ਤੋਂ ਬਾਅਦ ਅਸੀਂ ਇਹਨਾਂ ਦਾ ਐਮ ਆਰ I scan ਕਰਾਇਆ। ਐਮ ਆਰ I scan ਕਰਾਉਣ ਤੋਂ ਬਾਅਦ ਉਹ 'ਚ ਪਤਾ ਲੱਗਾ ਕਿ ਦਿਮਾਗ ਦੀ ਜਿਹੜੀ ਨਾੜ ਹੈ, ਉਹ ਉਹਨਾਂ ਦੀ ਲੀਕ ਹੋ ਗਈ ਹੈ, ਠੀਕ ਹੈ, ਤੇ ਦਿਮਾਗ ਵਿੱਚ ਬਲੱਡ ਕਾਫੀ ਇਕੱਠਾ ਹੋ ਗਿਆ, ਠੀਕ ਹੈ। ਅਸੀਂ ਇਹਨਾਂ ਦਾ ਦਵਾਈਆਂ ਨਾਲ ਸ਼ੁਰੂ ਕੀਤਾ ਇਲਾਜ ਪਹਿਲਾਂ, ਤੇ ਉਸ ਤੋਂ ਚੌਵੀ ਘੰਟੇ ਬਾਅਦ ਦੁਬਾਰਾ ਸਕੈਨ ਕਰਾਇਆ ਗਿਆ ਇਹਨਾਂ ਦਾ, ਫਿਰ ਐਮ ਆਰ I ਕਰਾਇਆ ਗਿਆ। ਫਿਰ ਦੂਜੀ ਵਾਰ ਫਿਰ ਐਮ ਆਰ I ਕਰਾਇਆ ਗਿਆ। ਉਹ- ਉਸ ਤੋਂ ਬਾਅਦ ਮਰੀਜ਼ ਨੂੰ ਥੋੜਾ ਬੁਖਾਰ ਆਉਣਾ ਸ਼ੁਰੂ ਹੋਇਆ। ਜਦੋਂ ਬੁਖਾਰ ਆਉਣਾ ਸ਼ੁਰੂ ਹੋਇਆ, ਫਿਰ ਅਸੀਂ ਇਹਨਾਂ ਦੀ ਐਮਰਜੈਂਸੀ ਰਾਤ ਨੂੰ ਹੀ ਨਿਊਰੋ ਸਰਜਰੀ ਕਰਤੀ। ਇਹਨਾਂ ਦਾ ਅਸੀਂ ਈਵੀਡੀ ਡਰੇਨੇਜ ਨਾਮ ਦੀ ਸਰਜਰੀ ਹੁੰਦੀ ਹੈ, ਉਹ ਅਸੀਂ ਕੀਤੀ।
ਤੁਹਾਡੇ ਕੋਲ ਕੋਈ ਇੱਥੇ ਹੈ ਕੋਈ ਪ੍ਰਬੰਧ ਕੋਈ ਇਹੋ ਜਿਹੀ ਸਰਜਰੀ ਦਾ?
ਹਾਂਜੀ ਹਾਂਜੀ ਸਾਰਾ ਪ੍ਰਬੰਧ ਸੀ। ਨਿਊਰੋ ਸਰਜਨ ਨੇ ਹੀ ਸਰਜਰੀ ਕੀਤੀ ਹੈ ਤੇ ਸਾਰਾ ਕਾ ਸਾਰਾ ਬਾਈ ਦਾ ਪ੍ਰੋਸੈਸ ਹੀ ਕੰਮ ਹੋਇਆ, ਜਿਸ ਤਰ੍ਹਾਂ ਮੈਡੀਕਲ 'ਚ ਹੁੰਦਾ ਹੈ। ਸਾਡੇ ਵੱਲੋਂ ਕੋਈ ਮੈਡੀਕਲ ਨੈਗਲੀਜੈਂਸੀ ਨਹੀਂ ਹੋਈ ਹੈ। ਕੁਝ ਇਹਨਾਂ ਨੂੰ ਅੰਡਰਸਟੈਂਡ ਕਰਨ 'ਚ ਕੁਝ ਦਿੱਕਤ ਹੋ ਰਹੀ ਹੈ ਕਿ ਇਹ ਕੁਝ ਚੀਜ਼ ਅੰਡਰਸਟੈਂਡ ਨਹੀਂ ਕਰ ਪਾ ਰਹੇ ਸਾਡੀ, ਜੋ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ।
ਸਰ, ਉਹਨੇ ਕਿਹਾ ਕਿ ਸਾਨੂੰ ਦੂਜਾ ਰਿਟਨ ਚ ਲਿਖ ਕੇ ਦਿੱਤਾ ਗਿਆ ਹੈ ਕਿ ਤੁਹਾਡਾ ਮਰੀਜ਼ ਜਿਹੜਾ ਇੱਕ ਦੋ ਦਿਨ ਤੱਕ ਬਿਲਕੁਲ ਬੋਲਣ ਲੱਗ ਪਿਆ।
ਸਰ, ਇਸ ਤਰ੍ਹਾਂ ਕੁਝ ਨਹੀਂ ਹੈਗਾ। ਕੰਸੈਂਟ ਪੇਪਰ ਮੇਰੇ ਕੋਲ ਹੀ ਹੈਗੇ ਆ। ਇਸ ਤਰ੍ਹਾਂ ਕੋਈ ਡਾਕਟਰ ਕਦੇ ਆਪਾਂ ਅਹ ਜਦੋਂ ਪੇਸ਼ੈਂਟ ਨੂੰ ਦੱਸਿਆ ਗਿਆ ਸੀ ਕਿ ਚਾਂਸ ਹੀ ਵੀਹ ਪੱਚੀ ਪਰਸੈਂਟ ਹੈ, ਤੇ ਅਸੀਂ ਇਹ ਕਿਸ ਤਰ੍ਹਾਂ ਲਿਖ ਕੇ ਦੇ ਦਾਂਗੇ ਕਿ ਵੀਹ ਬਾਈ ਆਪਣਾ ਪੇਸ਼ੈਂਟ ਬਿਲਕੁਲ ਠੀਕ ਹੈ ਜਾਂ ਕੋਈ ਉਹਦਾ ਅਸੀਂ ਪ੍ਰੋਪਰ ਨਹੀਂ ਦੇਵਾਂਗੇ ਨਾ ਉਹਦਾ। ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ। ਜਿਹੜੇ ਸਟਾਫ ਮੈਂਬਰ ਹੈ, ਇਹ ਉਹਨਾਂ ਨਾਲ ਥੋੜਾ ਲਾਊਡਲੀ ਬੋਲ ਰਹੇ ਸੀ, ਤੇ ਸਟਾਫ ਮੈਂਬਰ ਨੇ ਵੀ ਅੱਗੋਂ ਉਸ ਹਿਸਾਬ ਨਾਲ, ਜੇ ਆਪਾਂ ਰਿਸਪੈਕਟਫੁਲੀ ਗੱਲ ਕਰਾਂਗੇ, ਉਹਨਾਂ ਨਾਲ ਰਿਸਪੈਕਟਫੁਲੀ ਗੱਲ ਕਰਨੀ, ਜੇ ਆਪਾਂ ਲੜਾਈ ਝਗੜੇ ਦੀ ਗੱਲਾਂ ਕਰਾਂਗੇ ਤੇ ਫਿਰ ਅੱਗੋਂ ਹਰ ਬੰਦੇ ਦੀ ਆਪਣੀ ਸੈਲਫ ਰਿਸਪੈਕਟ ਹੈਗੀ ਹੈ, ਤੁਹਾਨੂੰ ਪਤਾ।
ਉਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਆਪਰੇਸ਼ਨ ਕਰਨ ਤੋਂ ਪਹਿਲਾਂ ਉਹਦੀ ਦਿਮਾਗ ਦੀ ਨਾਲੀ ਫਟ ਚੁੱਕੀ ਸੀ, ਪਰ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿੱਦਾਂ ਹੋਇਆ।
ਸਰ, ਇਹਨਾਂ ਦੋ ਵਾਰ ਸਕੈਨ ਹੋਏ, ਦੋਨੋਂ ਵਾਰ ਸਕੈਨ 'ਚ ਇਹੀ ਦੱਸਿਆ ਇਹਨਾਂ ਨੂੰ ਕਿ ਦਿਮਾਗੀ ਨਾੜੀ ਫਟੀ ਹੈ, ਔਰ ਸਕੈਨ ਮੈਂ ਕਾਹਦੇ ਵਾਸਤੇ ਕਰਾਉਣਾ? ਸਕੈਨ 'ਚ ਇਹੀ ਆਉਣਾ ਨਾ, ਦਿਮਾਗੀ ਨਾੜੀ ਫਟੀ ਹੈ, ਬਲੱਡ ਕਲੌਟ ਹੋਇਆ ਅੰਦਰ। ਦੋ ਪ੍ਰਕਾਰ ਦਾ ਹੁੰਦਾ ਹੈ, ਖੂਨ ਜੰਮ ਜਾਂਦਾ ਹੈ, ਖੂਨ ਰਿਸ ਜਾਂਦਾ ਨਾੜ ਦੇ ਵਿੱਚੋਂ। ਮੇਨ ਨਾੜ ਇਹਨਾਂ ਦੀ, ਉਸੇ ਲਈ ਤੇ ਆਏ ਆ ਇੱਥੇ, ਉਸੇ ਇਲਾਜ ਵਾਸਤੇ ਤੇ ਆਏ ਨਾੜ ਫਟਣ ਦੇ।
ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਹਸਪੀਟਲ ਖੋਲ੍ਹਿਆ ਜੀ?
ਇਹ ਪਿਛਲੇ ਅਹ, ਚੌਦਾਂ ਤੋਂ ਪੰਦਰਾਂ ਦਿਨ ਹੋ ਗਏ ਸਾਨੂੰ ਹਸਪਤਾਲ ਸੇਵਾਵਾਂ ਦਿੰਦੇ।
ਠੀਕ ਹੈ।
ਨਹੀਂ, ਡੈਥ ਬਾਰੇ ਤਾਂ ਮੈਨੂੰ ਨਹੀਂ ਪਤਾ। ਇੰਨਾ ਕਿ ਮੈਨੂੰ ਪਤਾ ਚੱਲਿਆ ਕਿ ਜਿਹੜਾ ਨਵਾਂ ਪ੍ਰਾਈਵੇਟ ਹਸਪੀਟਲ ਖੁੱਲ੍ਹਿਆ। ਨਹੀਂ, ਇਹਦੇ ਬਾਰੇ ਅਜੇ ਸਾਨੂੰ ਨਹੀਂ ਪਤਾ, ਇਹ ਨਵਾਂ ਹੀ ਹਸਪੀਟਲ ਖੁੱਲ੍ਹਿਆ। ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਜੇ ਕੋਈ ਇੱਦਾਂ ਦੀ ਹੈਗੀ ਹੈ ਤੇ ਦੇ ਸਕਦੇ ਅਸੀਂ ਉਹਨਾਂ ਦੇ ਡਾਕੂਮੈਂਟ ਵਗੈਰਾ ਜਾ ਕੇ ਚੈੱਕ ਕਰ ਸਕਦੇ।
ਸਰ, ਲੜਕੇ ਪਰਿਵਾਰ ਨੂੰ ਜਿਹਦੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹਸਪੀਟਲ ਦੇ ਖਿਲਾਫ, ਤੇ ਸਰ, ਤੁਸੀਂ ਇੱਥੋਂ ਦੇ ਐਸਐਮਓ ਜਿਹਦੇ ਕੀ ਇਹ ਤੁਹਾਡੀ ਨੌਲੇਜ ਤੋਂ ਬਿਨਾਂ ਹੀ ਮਤਲਬ ਖੁੱਲ੍ਹ ਸਕਦੇ ਨੇ?
ਕੋਈ ਵੀ ਕੁਆਲੀਫਾਈਡ ਜਿਹੜਾ ਡਾਕਟਰ ਹੈ ਨਾ, ਜਿਹੜਾ ਕੁਆਲੀਫਾਈਡ ਡਾਕਟਰ ਜਿਹਦੇ ਕੋਲ ਡਿਗਰੀ ਹੈ, ਉਹ ਆਪਣੀ ਕਲੀਨਿਕ ਖੋਲ੍ਹ ਸਕਦਾ ਹੈ।
ਆਪਣੇ ਜਿਹੜੇ ਸਰਟੀਫਿਕੇਟ ਜਿਹਦੇ ਕੋਲ ਹੋਣ, ਰਜਿਸਟ੍ਰੇਸ਼ਨ ਹੋਈ ਹੈ ਪੰਜਾਬ ਮੈਡੀਕਲ ਕੌਂਸਲ ਵੱਲੋਂ, ਉਹ ਆਪਣਾ ਕਲੀਨਿਕ ਚਲਾ ਸਕਦਾ ਹੈ। ਬਿਲਕੁਲ ਬਿਲਕੁਲ, ਜੇ ਆਪਾਂ ਨੂੰ ਕੋਈ ਸਾਰਾ ਤੁਸੀਂ ਲਿਖ ਕੇ ਦਿਓ, ਆਪਾਂ ਸਿਵਲ ਸਰਜਨ ਸਾਹਿਬ ਦੀ ਹੈਲਪ ਲੈ ਕੇ, ਉਹਨਾਂ ਦੀ ਬੋਰਡ ਬਣਾ ਕੇ ਅਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਹਾਂ ਕਿ ਆਪਣੇ ਜਿਹੜੇ ਆ ਡਾਕੂਮੈਂਟ ਦਿਖਾਏ ਜਾਣ। ਇਹ ਚੀਜ਼ਾਂ ਜ਼ਰੂਰੀ ਨੇ ਹਸਪੀਟਲ 'ਚ। ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਸਰਟੀਫਿਕੇਟ, ਉਹ ਵੀ ਜ਼ਰੂਰੀ ਹੈ। ਫਿਰ ਸਾਡਾ ਇੱਕ ਬਾਇਓ ਬਾਇਓ ਵੇਸਟ, ਜਿਹੜਾ ਬਾਇਓਮੈਡੀਕਲ ਵੇਸਟ ਜਨਰੇਟ ਹੁੰਦਾ, ਉਹਦੇ ਵੱਲੋਂ ਵੀ, ਫਾਇਰ ਸੇਫਟੀ ਵੱਲੋਂ ਸਰਟੀਫਿਕੇਟ ਵੀ ਚਾਹੀਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ ਹਸਪੀਟਲ ਲਈ।
ਸਰ, ਜਿਹੜੇ ਇਹੋ ਜਿਹੇ ਡਾਕਟਰ ਨੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਨੇ ਨੇ।
ਜੋ ਵੀ ਸਾਨੂੰ ਆਪਣੇ ਸਿਵਲ ਸਰਜਨ ਸਾਹਿਬ ਵੱਲੋਂ ਹਦਾਇਤਾਂ ਹੋਣਗੀਆਂ, ਜੋ ਵੀ ਉਹਨਾਂ ਵੱਲੋਂ ਸਾਨੂੰ ਡਾਇਰੈਕਸ਼ਨ ਆਏਗੀ, ਅਸੀਂ ਉਸੇ ਹਿਸਾਬ ਨਾਲ ਇਨਕੁਆਇਰੀ ਕਰਕੇ ਜੋ ਵੀ ਬਣਦੀ ਕਾਰਵਾਈ ਹੋਊ।